ਬਾਈ ਸਤਿ ਸ੍ਰੀ ਅਕਾਲ। ਅੱਜ ਅਸੀਂ ਗਏ ਹਾਂ ਮਿੱਠੂ ਕਬਾੜੀਏ ਦੇ, ਤੁਹਾਨੂੰ ਵਿਖਾ ਰਹੇ ਹਾਂ ਇੰਜਨ।
ਵੀਡੀਓ ਮੈਂ ਬਣਾ ਦਿੰਦਾ।
ਆਹ ਦੇਖੋ ਜੀ, ਮਿੱਠੂ ਕਬਾੜੀ ਦੇ ਜਹਾਜ਼ ਆ, ਫੌਜੀ ਜਹਾਜ਼ ਆ ਇਹ। ਤੁਹਾਨੂੰ ਵਿਖਾਉਣੇ ਆ ਨੇੜੇ ਕਰਕੇ। ਨਾਲੇ ਗੱਡੀਆਂ ਖੜੀਆਂ ਵਾਧੂ, ਵਰਨਾ ਖੜੀ ਆ, K10 ਖੜੀ ਆ। ਅਸੀਂ ਜਹਾਜ਼ ਜੀ, ਫੌਜੀ ਜਹਾਜ਼ ਆ। ਮਿੱਠੂ ਕਬਾੜੀਆ ਸੇਲ ਲੈ ਕੇ ਆਇਆ ਸੀ ਇਹ। ਤੇ ਇੱਕ ਤਾਂ ਸਿੱਧੂ ਮੂਸੇਵਾਲਾ ਲੈ ਗਿਆ ਤੇ ਚਾਰ ਕੋਈ ਹੋਰ ਲੈ ਗਿਆ। ਆਹ ਸੀ ਜੀ ਜਹਾਜ਼, ਫੌਜੀ ਜਹਾਜ਼। ਬਾਕੀ ਇਹ ਤੁਸੀਂ ਵੀਡੀਓ ਦੇਖ ਚੁੱਕੇ ਹੋਵੋਗੇ ਪਹਿਲਾਂ। ਹੁਣ ਦੇਖੋ ਜੀ ਧਿਆਨ ਨਾਲ, ਆਹ ਹੈਗਾ ਜੀ ਵਿੱਚੋਂ ਫੌਜੀ ਜਹਾਜ਼ ਆ ਜੀ ਇਹ। ਦੇਖੋ ਚੰਗੀ ਤਰ੍ਹਾਂ ਦੇਖੋ ਜੀ, ਇੱਦਾਂ ਮਗਰ ਪੂਛ ਤੇ ਲੰਮੀ ਹੈਲੀਕਾਪਟਰ ਹੈ, ਹੈਲੀਕਾਪਟਰ, ਹੈਲੀਕਾਪਟਰ ਫੌਜੀ। ਆਹ ਅੰਦਰੋਂ ਹੈ ਜੀ, ਆਹ ਦੋ ਲੀਵਰ ਆ ਗਏ ਲੀਵਰ ਦੇ ਉੱਧਰਲਾ ਵੀ ਹਿਲਦਾ ਨਾਲ ਦੇਖੋ। ਆਹ ਇਹਦੇ ਸੁੱਚਾਂ, ਆਹ ਉੱਪਰਲੀ ਜਗ੍ਹਾ। ਆਹ ਦੇਖੋ ਜੀ, ਕਬਾੜ 'ਚ ਗੱਡੀਆਂ, ਨਵੀਂ ਗੱਡੀ ਆ ਵੀ ਹਾਂਡੇ ਵਾਲਿਆਂ ਦੀ। ਦੇਖੋ ਵਧੀਆ ਵਧੀਆ ਗੱਡੀਆਂ ਖੜੀਆਂ ਜੀ ਇੱਥੇ ਇਹਨਾਂ ਕੋਲ। ਆਹ ਦੇਖੋ ਜੀ, ਉਹ ਤਾਂ ਕਬਾੜ ਕਬਾੜ ਹੀ ਹੈ ਜੀ ਨਿਰਾ। ਆਹ ਦੇਖੋ ਜੀ ਇੰਜਨ, ਵੱਡਾ ਜਨਰੇਟਰ ਜੀ। ਆਹ ਦੇਖੋ ਜੀ, ਤਿੰਨ ਸਿਲੰਡਰ ਇੰਜਨ ਮਹਿੰਦਰਾ ਦਾ।
ਯਾਰ ਥੋੜਾ ਉੱਚੀ ਬੋਲ।
ਮੇਰੇ ਪਾਸ। ਆਹ ਵੇਖੋ ਜੀ ਇੰਜਨ, ਬਹੁਤ ਜ਼ਿਆਦਾ ਇੰਜਨ ਦੇਖੋ। ਕ੍ਰੇਨ ਖੜੀ ਹੈ, ਪੈਟਰੋਲ, ਸਵਿਫਟ ਪੈਟਰੋਲ ਦੇਖੋ ਜੀ। ਜਿਸ ਕਿਸੇ ਵੀਰ ਨੂੰ ਚਾਹੀਦਾ ਹੋਵੇ ਸਮਾਨ ਮਿਲ ਜਾਏਗਾ। ਟਵੈਰਾ ਹੋਵੇ ਜੀ, ਬਲੈਰੋ ਖੜੀ ਹੈ ਜੀ, ਆਹ ਦੇਖੋ। ਦੇਖੋ ਜੀ ਬੁਲਟ ਖੜੀ, ਪੁਰਾਣਾ ਮਾਡਲ ਬੁਲਟ। ਇੱਕ, ਦੋ, ਇੱਕ ਆਹ ਖੜਾ ਜੀ, ਇਹ ਵੀ ਪੁਰਾਣਾ ਮਾਡਲ ਫੌਜੀ ਬੁਲਟ, ਇੱਕ ਆਹ ਖੜਾ ਜੀ ਬੁਲਟ ਤੇ। ਵਾਧੂ ਕਬਾੜ ਆ ਜੀ ਯਾਰ, ਜਿੰਨਾ ਕਹਿ ਲਓ ਉਨਾ ਮਿੱਠੂ ਕਬਾੜੀਆ ਜੀ।